ਲਾਈਵ ਹੋਣ।
ਵੀ ਸਟੂਡੈਂਟਸ ਦੀ ਜਗ੍ਹਾ ਤੇ ਕੋਈ ਹੋਰ ਆ ਕੇ ਪੇਪਰ ਦੇ ਕੇ ਚਲੇ ਗਏ ਆ। ਉਹਦੇ ਮਸਲੇ 'ਚ ਇਹ ਮੁਕੱਦਮਾ ਦਰਜ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ। ਪੰਜਾਬ ਤੋਂ ਇਲਾਵਾ ਰਾਜਸਥਾਨ, ਬਿਹਾਰ, ਯੂਪੀ, ਦਿੱਲੀ, ਸ਼ਾਇਦ ਗੁਜਰਾਤ ਦਾ ਵੀ ਇੱਕ ਹੈ ਸਟੂਡੈਂਟ। ਤਕਰੀਬਨ ਪੰਜ ਛੇ ਪੰਜਾਬ ਦੇ ਸੀ ਸਟੂਡੈਂਟ, ਬਾਕੀ ਸਾਰੇ ਬਾਹਰ ਦੇ। ਇਸ ਕੇਸ ਦੇ ਵਿੱਚ ਕੁੱਲ ਛਪੰਜਾ ਦੋਸ਼ੀ ਸੀਗੇ, ਜਿਨ੍ਹਾਂ ਚੋਂ ਦੋਵਾਂ ਦੀ ਡੈਥ ਹੋ ਗਈ ਸੀ, ਇੱਕ ਸ਼ਾਇਦ ਅਬਸਕੌਂਡ ਕਰ ਰਿਹਾ, ਬਾਕੀ ਤਰਵੰਜਾ ਜਿਹੜੇ ਹੈ ਉਹ ਪੇਸ਼ ਹੋ ਰਹੇ ਸੀਗੇ, ਜਿਨ੍ਹਾਂ ਨੂੰ ਬਰੀ ਕੀਤਾ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Baba Farid University of Health Science ਜਦੋਂ ਸਭ ਤੋਂ ਪਹਿਲਾਂ ਚਰਚਾ ਵਿੱਚ ਆਈ ਸੀ, ਵਿਵਾਦਾਂ ਵਿੱਚ ਆਈ ਸੀ, ਤਾਂ ਉਹ ਕਾਂਡ ਸੀ ਪੀਐਮਟੀ ਦੇ ਪੇਪਰ ਲੀਕ ਦਾ। ਲਗਭਗ ਸੋਲਾਂ ਸਾਲ ਪਹਿਲਾਂ ਇਹ ਕਾਂਡ ਹੋਇਆ ਸੀ, ਜਦੋਂ ਡਾਕਟਰੀ ਦੀ ਪੜ੍ਹਾਈ ਕਰਨ ਦੇ ਲਈ ਦਾਖਲਾ ਟੈਸਟ ਹੁੰਦਾ ਪੀਐਮਈਟੀ, ਉਸ ਨੂੰ ਉਹ ਪਰਚਾ ਸੀ ਜਿਹੜਾ ਉਹ ਲੀਕ ਹੋ ਗਿਆ ਸੀ ਤੇ ਉਸ ਕੇਸ ਦੇ ਵਿੱਚ ਛਪੰਜਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਦੇ ਖਿਲਾਫ ਚਾਰਜ ਸ਼ੀਟ ਫਾਈਲ ਕੀਤੀ ਗਈ ਸੀ, ਉਹਨਾਂ ਤੇ ਕੇਸ ਚਲਾਇਆ ਗਿਆ ਸੀ। ਤੇ ਸੋਲਾਂ ਸਾਲਾਂ ਬਾਅਦ ਹੁਣ Faridkot ਦੀ ਅਦਾਲਤ ਨੇ ਫੈਸਲਾ ਸੁਣਾਇਆ, ਜਿਹਦੇ ਵਿੱਚੋਂ ਤਰਵੰਜਾ ਲੋਕਾਂ ਨੂੰ ਬਰੀ ਕਰ ਦਿੱਤਾ ਤੇ ਦੋ ਜਿਹੜੇ ਸੀ ਉਹ ਉਹਨਾਂ ਦੀ ਮੌਤ ਹੋ ਚੁੱਕੀ ਸੀ ਮੁਲਜ਼ਮਾਂ ਦੀ ਤੇ ਇੱਕ ਭਗੌੜਾ ਕਰਾਰ ਦਿੱਤਾ ਹੋਇਆ, ਬਾਕੀ ਦੇ ਤਰਵੰਜਾ ਦੇ ਤਰਵੰਜਾ ਨੂੰ ਬਰੀ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਇਸ ਮਾਮਲੇ ਦੇ ਵਿੱਚ ਜਿਹੜੇ ਛਪੰਜਾ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਸੀ, ਇਲਜ਼ਾਮ ਸੀ ਜਿਨ੍ਹਾਂ ਤੇ ਪੇਪਰ ਲੀਕ ਕਰਨ ਦਾ, ਉਹਨਾਂ ਦੇ ਵਿੱਚ ਸੋਲਾਂ ਤਾਂ ਉਮੀਦਵਾਰ ਸੀ ਖੁਦ ਜਿਹੜੇ ਡਾਕਟਰੀ ਦੇ ਵਿੱਚ ਚਾਹਵਾਨ ਸੀਗੇ ਉਮੀਦਵਾਰ ਵਿਦਿਆਰਥੀ, ਉਹ ਬੈਠੇ ਸੀ ਤੇ ਚੌਦਾਂ ਉਹ ਸੀ ਜਿਹੜੇ ਉਮੀਦਵਾਰਾਂ ਦੀ ਜਗ੍ਹਾ ਤੇ ਬੈਠੇ ਸੀ, ਉਹਨਾਂ ਨੂੰ ਨਾਮਜ਼ਦ ਕੀਤਾ ਸੀ। ਇਸ ਤੋਂ ਇਲਾਵਾ ਚੌਵੀ ਜਿਹੜੇ ਉਮੀਦਵਾਰ ਆ ਉਹਨਾਂ ਦੇ ਜਾਂ ਤਾਂ ਮਾਪੇ ਸੀ ਤੇ ਜਾਂ ਫਿਰ ਵਿਚੋਲੇ ਸੀ ਜਿਹੜੇ ਇਹ ਸੌਦਾ ਕਰਾਇਆ ਸੀ ਕਿ ਕੌਣ ਕਿਹਦੀ ਥਾਂ ਤੇ ਬੈਠੇਗਾ। ਯਾਨੀ ਕੁੱਲ ਇਹ ਛਪੰਜਾ ਵਿਅਕਤੀ ਸੀ ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਸੀ। ਇਹ ਇਕੱਲੇ ਪੰਜਾਬ ਤੋਂ ਨਹੀਂ ਸੀ, ਕਿਉਂਕਿ ਉਦੋਂ ਪੇਪਰ ਸਾਂਝਾ ਹੁੰਦਾ ਸੀ। ਪੰਜਾਬ ਦੇ ਨਾਲ ਨਾਲ ਹਰਿਆਣਾ, ਦਿੱਲੀ, ਯੂਪੀ, ਬਿਹਾਰ, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਦੇ ਵੀ ਜਿਹੜੇ ਉਮੀਦਵਾਰ ਸੀ, ਉਹਨਾਂ ਦੇ ਮਾਪੇ ਸੀ ਜਾਂ ਫਿਰ ਡਾਕਟਰ ਸੀ ਜਾਂ ਵਿਚੋਲੇ ਸੀ। ਤੇ ਹੁਣ ਇਸ ਵੇਲੇ ਇਹਦੇ ਵਿੱਚੋਂ ਕਈ ਤਾਂ ਜਿਹੜੇ ਜਿਹੜੇ ਬਰੀ ਹੋਏ ਆ ਉਹ ਵਿਸ਼ੇਸ਼ ਡਾਕਟਰ, ਵਿਸ਼ੇਸ਼ ਮਾਹਰ ਡਾਕਟਰ ਆ ਵੱਖ-ਵੱਖ ਬਿਮਾਰੀਆਂ ਦੇ, ਉਹ ਵੀ ਇਹਦੇ ਵਿੱਚ ਉਸ ਵੇਲੇ ਪੀਐਮਟੀ ਦੀ ਲੀਕ ਕਰਨ ਦੇ ਮਾਮਲੇ ਦੇ ਵਿੱਚ ਸ਼ਾਮਲ ਕੀਤੇ ਸੀ ਪੁਲਿਸ ਨੇ ਤੇ ਹੁਣ ਇਹ ਸਾਰੇ ਬਰੀ ਹੋ ਗਏ ਆ। ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਇਹ ਕੇਸ ਨੂੰ ਸਾਰੇ ਦੇ ਨਾਲ ਜੁੜੇ ਹੋਏ, ਇਸ ਕੇਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਣ ਵਾਲੇ, ਕੇਸ ਲੜਨ ਵਾਲੇ ਐਡਵੋਕੇਟ ਵਿਨੋਦ ਮੋਂਗਾ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਇਹ ਸਾਰਾ ਕੇਸ ਚੱਲਿਆ।
ਇਸ ਕੇਸ ਦੇ ਵਿੱਚ ਪੀਐਮਟੀ ਦਾ ਐਗਜ਼ਾਮ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ। ਉਹਦੇ 'ਚ ਬੰਗਲਿੰਗ ਹੋਈ ਸੀ, ਇੰਪਰਸੋਨੇਸ਼ਨ ਹੋਈ ਸੀ ਵੀ ਸਟੂਡੈਂਟਸ ਦੀ ਜਗ੍ਹਾ ਤੇ ਕੋਈ ਹੋਰ ਆ ਕੇ ਪੇਪਰ ਦੇ ਕੇ ਚਲੇ ਗਏ ਆ। ਉਹਦੇ ਮਸਲੇ 'ਚ ਇਹ ਮੁਕੱਦਮਾ ਦਰਜ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ ਔਰ ਇਸ ਕੇਸ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਕਰੀਬਨ ਚਲਾਨ ਪੇਸ਼ ਕੀਤਾ ਗਿਆ, ਜਿਹਦਾ ਫੈਸਲਾ ਕੱਲ੍ਹ ਮਾਨਯੋਗ ਅਦਾਲਤ ਮੈਡਮ ਸੋਹੀ ਦੀ ਕੋਰਟ 'ਚ ਹੋਇਆ ਤੇ ਸਾਰੇ ਦੋਸ਼ੀ ਬਰੀ ਕਰ ਦਿੱਤੇ ਗਏ।
ਸਰ, ਕੁੱਲ ਕਿੰਨੇ ਦੋਸ਼ੀ ਇਸ ਵਿੱਚ ਬਣਾਏ ਗਏ ਸੀ ਔਰ ਕਿਸ ਤਰ੍ਹਾਂ ਦੇ ਆਰੋਪ ਉਹਨਾਂ ਉੱਤੇ?
ਇਸ ਕੇਸ ਦੇ ਵਿੱਚ ਕੁੱਲ ਛਪੰਜਾ ਦੋਸ਼ੀ ਸੀਗੇ, ਜਿਨ੍ਹਾਂ ਚੋਂ ਦੋਵਾਂ ਦੀ ਡੈਥ ਹੋ ਗਈ ਸੀ, ਇੱਕ ਸ਼ਾਇਦ ਅਬਸਕੌਂਡ ਕਰ ਰਿਹਾ, ਬਾਕੀ ਤਰਵੰਜਾ ਜਿਹੜੇ ਹੈ ਉਹ ਪੇਸ਼ ਹੋ ਰਹੇ ਸੀਗੇ, ਜਿਨ੍ਹਾਂ ਨੂੰ ਬਰੀ ਕੀਤਾ ਗਿਆ।
ਕੌਣ ਕੌਣ ਸੀ ਸਰ ਜਿਹੜੇ ਜਿਸ ਤਰ੍ਹਾਂ ਜਿਸ
ਦੇਖੋ, ਇਹਦੇ ਵਿੱਚ ਤੇਰਾਂ ਬੰਦੇ ਇੰਪੋਸਟਰ ਸੀ, ਜਿਨ੍ਹਾਂ ਤੇ ਦੋਸ਼ ਸੀਗੇ ਵੀ ਇਹਨਾਂ ਨੇ ਸਟੂਡੈਂਟ ਦੀ ਜਗ੍ਹਾ ਤੇ ਬੈਠ ਕੇ ਇੰਪਰਸੋਨੇਟ ਕਰਕੇ ਪੇਪਰ ਦਿੱਤਾ, ਹੇਰਾਫੇਰੀ ਕੀਤੀ ਹੈ। ਔਰ ਇਹਦੇ 'ਚ ਸੋਲਾਂ ਸਟੂਡੈਂਟ ਸੀਗੇ, ਚੌਵੀ ਅਕਿਊਜ਼ਡ ਹੋਰ ਸੀਗੇ, ਜਿਨ੍ਹਾਂ 'ਚ ਸਟੂਡੈਂਟ ਦੇ ਪੇਰੈਂਟਸ ਵੀ ਸੀਗੇ ਤੇ ਕੁਛ ਬੰਦੇ ਅਬੈਟਰ ਵੀ ਸੀਗੇ, ਜਿਹੜੇ ਕਹਿੰਦੇ ਆ ਵੀ ਜਿਨ੍ਹਾਂ ਤੇ ਦੋਸ਼ ਇਹ ਸੀ ਵੀ ਇਹਨਾਂ ਨੇ ਇਹ ਸਾਰਾ ਕੁਝ ਹੋਣ ਦੇ ਵਿੱਚ ਅਹ, ਇਹਨਾਂ ਦੀ ਮਦਦ ਕੀਤੀ ਹੈ, ਕਨਸਪੀਰੇਸੀ ਕੀਤੀ ਹੈ।
ਸਰ, ਪੇਰੈਂਟਸ ਦੀ ਗੱਲ ਕਰੀਏ ਤਾਂ ਪੇਰੈਂਟਸ ਤੇ ਕਿਸ ਤਰ੍ਹਾਂ ਦੇ ਦੋਸ਼ ਲੱਗੇ ਸੀ? ਕਿਉਂਕਿ ਅਹ, ਜੇ ਗੱਲ ਕਰੀਏ ਤਾਂ ਸਟੂਡੈਂਟਸ ਤਾਂ ਉਹ ਮੰਨੇ ਜਾ ਸਕਦੇ ਆ ਜਾਂ ਉਹਨਾਂ ਦੀ ਜਗ੍ਹਾ ਜਿਹੜੇ ਪੇਪਰ ਦੇ ਉਹ ਮੰਨੇ ਆ, ਪਰ
ਪੇਰੈਂਟਸ ਨੂੰ ਤਾਂ ਸਿਰਫ ਇਸੇ ਗੱਲ ਕਰਕੇ ਇਨਵੋਲਵ ਕਰਤਾ ਵੀ they have supplied the funds for this conspiracy, simply ਇਸ ਗੱਲ।
ਜੀ, ਅਹ, ਹੁਣ ਕਿਸ ਤਰ੍ਹਾਂ ਦਾ ਫੈਸਲਾ ਇਸ ਵਿੱਚ ਹੈ ਔਰ ਕਿਸ ਕਿਸ ਸਟੇਟ ਨਾਲ ਰਿਲੇਟਡ ਹੈ?
ਦੇਖੋ, ਮਾਨਯੋਗ ਅਦਾਲਤ ਨੇ ਇਹਨਾਂ ਨੂੰ ਇੱਕ ਵਾਰੀ ਬਰੀ ਕਰਤਾ ਹੈ, ਹਾਲੇ ਸਾਨੂੰ ਕਾਪੀ ਆਫ ਜੱਜਮੈਂਟ ਨਹੀਂ ਮਿਲੀ ਤਾਂ ਸਹੀ ਪਤਾ ਤਾਂ ਜਿਹੜੀ ਕੋਰਟ ਦੀ ਆਬਜ਼ਰਵੇਸ਼ਨ ਹੈ, ਉਹ ਜੱਜਮੈਂਟ ਤੋਂ ਪਤਾ ਲੱਗੂਗਾ।
ਪੰਜਾਬ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਸਟੇਟਾਂ ਨਾਲ
ਪੰਜਾਬ ਤੋਂ ਇਲਾਵਾ ਰਾਜਸਥਾਨ, ਬਿਹਾਰ, ਯੂਪੀ, ਦਿੱਲੀ, ਅਹ ਸ਼ਾਇਦ ਗੁਜਰਾਤ ਦਾ ਵੀ ਇੱਕ ਹੈ ਸਟੂਡੈਂਟ। ਤਕਰੀਬਨ ਪੰਜ ਛੇ ਅਹ ਪੰਜਾਬ ਦੇ ਸੀ ਸਟੂਡੈਂਟ, ਬਾਕੀ ਸਾਰੇ ਬਾਹਰ ਦੇ ਵੀ ਸਟੂਡੈਂਟਸ ਦੀ।